ਮੇਰਾ ਜਿਨ ਮੁਖਾਂ ਸਾਹ ਭਵਾਈਆਂ ਕਰ ਸਾਂ ਸੁਖ ਮਨ ਵਿਥਿਆ ਇੱਛਾ ਕਮਾਈਆਂ ਸਦਾ ਕੁਰਬਾਨ ਕੀਤਾ।
Shut up! Shut up! Shut up!
ਤੇ ਪੰਜਾਬ 'ਚ ਇੱਕ ਵਾਰ ਫਿਰ ਤੋਂ ਬੇਅਦਬੀ ਦੀ ਘਟਨਾ ਵਾਪਰੀ ਹੈ। ਜੀ ਹਾਂ, ਇੱਕ ਪਾਸੇ ਪੰਜਾਬ ਵਿੱਚ ਬੇਅਦਬੀ ਕਾਨੂੰਨ ਬਣਾਉਣ ਨੂੰ ਲੈ ਕੇ ਸਰਕਾਰ ਵੱਲੋਂ ਵਿਧਾਨ ਸਭਾ 'ਚ ਮਤਾ ਪੇਸ਼ ਕੀਤਾ ਗਿਆ ਹੈ, ਉਸ ਵਿਚਾਲੇ ਬੇਅਦਬੀ ਦੀ ਨਵੀਂ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਵਿਅਕਤੀ ਸ਼ਰਾਬ ਪੀ ਕੇ ਗੁਰੂ ਘਰ 'ਚ ਵੜਦਾ ਹੈ ਅਤੇ ਪਾਠੀ ਸਿੰਘ ਨਾਲ ਦੁਰਵਿਹਾਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਸ ਦਾ ਪਾਠ ਬੰਦ ਕਰਵਾਉਣ ਦੀ ਵੀ ਇਸ ਵਿਅਕਤੀ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ।
ਦਾਰ ਮੇਰਾ ਜਿਨ ਮੁਖਾਂ ਸਾਹ ਭਵਾਈਆਂ ਕਰ ਸਾਂ ਸੁਖ ਮਨ ਵਿਥਿਆ ਇੱਛਾ ਕਮਾਈਆਂ ਸਦਾ ਕੁਰਬਾਨ ਕੀਤਾ।
Shut up! Shut up! Shut up! Shut up!
ਜਿਸ ਦੀਆਂ ਵਡਿਆਈਆਂ
Wait!
ਜਿਸ ਦੀਆਂ ਵਡਿਆਈਆਂ ਕਹੇ ਨਾਨਕ ਸੁਣੋ ਸੋ ਤਰੋ ਪਿਆ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ ਚਤਰ ਤਾਰਿਆ ਪਾਂਚ ਰੁਜ ਵਾਸ ਕੀਤੇ ਕਾਲ ਕੰਟਕ ਮਾਰਿਆ।
ਨਾ। Shut up! Shut up! ਨਾ। ਨਾ। Shut up!
ਤੁਧ ਕਰਮ ਪਾਇਆ ਤੁਧ ਦਿਨ ਤੋਤੇ ਨਾਮ ਹਰ ਕੇ ਲਾਗੇ ਕਹੇ ਨਾਨਕ ਤੈਸ ਕੋ ਵਾਜੇ ਕਰ ਅਨਹਦ ਵਾਜੇ। ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਰਖਾਇ ਉਤਰੇ ਸਗਲ ਵਿਸੂਰੇ।
ਆ ਸਾਡੇ ਆ ਬਾਣੀ ਅਸੀਂ ਸੱਚੀ ਬਾਣੀ ਸੁਣਦੇ ਆ।
ਦੁਖ ਰੋਗ ਸੰਤਾਪ ਪੂਰੀ ਸੱਚੀ ਬਾਣੀ ਸੁਣ ਸਾਜਨ ਪਏ ਮੁਕਤ। ਸੁਨਤੇ ਗੁਣ ਟਾਟੇ ਸਤਿਗੁਰ
ਹਾਂ ਹਾਂ ਓ ਹਾਂ
ਹਰਵੰਤ ਨਾਨਕ ਗੁਰ ਸ਼ਬਦ ਲਾਗੇ ਵਾਜੇ ਅਨਹਦ ਹੋਏ। ਸੁਣਤੇ ਪੁਨੀਤ ਕਰਤੇ ਪਵਿੱਤ। ਗਾਣਾ ਬਾਤ ਸ਼ਰਾਬ ਪੀ ਕੇ ਨਿਕਲ ਬਾਹਰ ਚੱਲ।
ਦਾ ਹਾਂ।
ਚੱਲ ਚੱਲ।
ਇਹ ਮਾਮਲਾ ਜਲੰਧਰ ਦੇ ਪਿੰਡ ਵਿਰਕਾਂ ਦਾ ਹੈ, ਜਿ- ਜਿੱਥੇ ਕਿ ਜਦੋਂ ਪਾਠੀ ਸਿੰਘ ਪਾਠ ਕਰ ਰਿਹਾ ਸੀ ਤਾਂ ਇੱਕ ਵਿਅਕਤੀ ਨੰਗੇ ਸਿਰ ਸ਼ਰਾਬ ਪੀ ਕੇ ਗੁਰੂ ਘਰ ਦੇ ਅੰਦਰ ਆ ਵੜਦਾ ਹੈ ਅਤੇ ਪਾਲਕੀ ਸਾਹਿਬ ਕੋਲ ਆ ਕੇ ਖੜਾ ਹੋ ਜਾਂਦਾ ਹੈ। ਇਸ ਦੌਰਾਨ ਪਾਠੀ ਸਿੰਘ ਨਾਲ ਇਸ ਵਿਅਕਤੀ ਵੱਲੋਂ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਉਸ ਨੂੰ ਚੁੱਪ ਕਰਾਉਣ ਲਈ ਵੀ ਇਹ ਵਿਅਕਤੀ ਵਾਰ-ਵਾਰ ਸ਼ਟ ਅਪ ਕਹਿੰਦਾ ਸੁਣਾਈ ਦਿੱਤਾ। ਹਾਲਾਂਕਿ ਪਾਠੀ ਸਿੰਘ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਹ ਵਿਅਕਤੀ ਨਾ ਮੰਨਿਆ ਅਤੇ ਲਗਾਤਾਰ ਪਾਠ ਵਿੱਚ ਵਿਘਨ ਪਾਉਂਦਾ ਰਿਹਾ, ਜਿਸ ਜਿਸ ਤੋਂ ਬਾਅਦ ਪਾਠੀ ਸਿੰਘ ਪਾਠ ਵਿਚਾਲੇ ਛੱਡ ਕੇ ਖੜਾ ਹੋ ਜਾਂਦਾ ਹੈ ਅਤੇ ਇਸ ਨੂੰ ਧੱਕੇ ਮਾਰ ਕੇ ਗੁਰੂ ਘਰ ਤੋਂ ਬਾਹਰ ਕੱਢ ਦਿੰਦਾ ਹੈ।
ਦਾਰ ਮੇਰਾ ਜਿਨ ਮੁਖਾਂ ਸਾਹ ਭਵਾਈਆਂ ਕਰ ਸਾਂ ਸੁਖ ਮਨ ਵਿਥਿਆ ਇੱਛਾ ਕਮਾਈਆਂ ਸਦਾ ਕੁਰਬਾਨ ਕੀਤਾ।
ਮੈਂ Shut up! Shut up! Shut up! Shut up! Shut up!
ਜਿਸ ਦੀਆਂ ਵਡਿਆਈਆਂ
ਓ ਵੇ ਨਾ।
ਜਿਸ ਦੀਆਂ ਵਡਿਆਈਆਂ ਕਹੇ ਨਾਨਕ ਸੁਣੋ ਸੋ ਤਰੋ ਪਿਆ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਵਾਜੇ ਕਲਾ ਚਤਰ ਤਾਰਿਆ ਪਾਂਚ ਰੁਜ ਵਾਸ ਕੀਤੇ ਕਾਲ ਕੰਟਕ ਮਾਰਿਆ।
Shut up! Shut up! ਨਾ। ਨਾ। Shut up!
ਤੁਧ ਕਰਮ ਪਾਇਆ ਤੁਧ ਦਿਨ ਤੋਤੇ ਨਾਮ ਹਰ ਕੇ ਲਾਗੇ ਕਹੇ ਨਾਨਕ ਤੈਸ ਕੋ ਵਾਜੇ ਕਰ ਅਨਹਦ ਵਾਜੇ। ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਰਖਾਇ ਉਤਰੇ ਸਗਲ ਵਿਸੂਰੇ।
ਆ ਸਾਡੇ ਆ ਬਾਣੀ ਅਸੀਂ ਸੱਚੀ ਬਾਣੀ ਸੁਣਦੇ ਆ।
ਦੁਖ ਰੋਗ ਸੰਤਾਪ ਪੂਰੀ ਸੱਚੀ ਬਾਣੀ ਸੁਣ ਸਾਜਨ ਪਏ ਮੁਕਤ। ਸੁਨਤੇ ਗੁਣ ਟਾਟੇ ਸਤਿਗੁਰ
ਹਾਂ ਹਾਂ ਓ
ਹਰਵੰਤ ਨਾਨਕ ਗੁਰ ਸ਼ਬਦ ਲਾਗੇ ਵਾਜੇ ਅਨਹਦ ਹੋਏ। ਸੁਣਤੇ ਹਾਂ। ਤੇ ਪਵਿੱਤਰ ਜਾਣਾ ਬਾਹਰ ਚੱਲ। ਚੱਲ। ਸ਼ਰਾਬ ਪੀ ਕੇ ਨਿਕਲ ਬਾਹਰ ਚੱਲ। ਹਾਂ, ਚੱਲ ਚੱਲ।
ਹਾਲਾਂਕਿ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਪਰ ਇਸ ਮਾਮਲੇ 'ਚ ਪਿੰਡ ਵਾਸੀਆਂ ਵੱਲੋਂ ਜਾਂ ਫਿਰ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ। ਮਾਮਲੇ 'ਚ ਵਧੇਰੇ ਵੇਰਵਿਆਂ ਦੀ ਉਡੀਕ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਵਿਅਕਤੀ ਕੌਣ ਸੀ ਅਤੇ ਕਿਸ ਮਕਸਦ ਦੇ ਨਾਲ ਇਸ ਵੱਲੋਂ ਪਾਠੀ ਨਾਲ ਭਿੜਨ ਦੀ ਕੋਸ਼ਿਸ਼ ਕੀਤੀ ਗਈ। ਫਿਲਹਾਲ ਇਸ ਸਭ ਤੇ ਪਿੰਡ ਵਾਸੀ ਜਾਂ ਫਿਰ ਪੁਲਿਸ ਹੀ ਕੁਝ ਦੱਸ ਸਕਦੀ ਹੈ। Bureau report, central Punjab T V.